ਬਾਹਰ ਦੇ ਸਾਜ਼ੋ ਸਮਾਨ ਨੂੰ ਆਪਣੇ ਅਨੁਕੂਲ ਕਰ ਲਈਏ, ਫਿਰ ਸਰੀਰ ਨੂੰ ਸੁੱਖ ਮਿਲਦਾ ਹੈ, ਸਰੀਰ ਨੂੰ ਸਹੂਲਤਾਂ ਮਿਲਦੀਆਂ ਨੇ। ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰ ਲਈਏ, ਫਿਰ ਆਨੰਦ ਮਿਲਦਾ ਹੈ। ਸੁੱਖ ਖਤਮ ਹੋ ਜਾਂਦਾ ਹੈ ਸਰੀਰ ਦੇ ਖਤਮ ਹੋਣ ਨਾਲ, ਮਨ ਖਤਮ ਨਹੀਂ ਹੁੰਦਾ, ਆਨੰਦ ਖਤਮ ਨਹੀਂ ਹੁੰਦਾ। ਇਸ ਨੂੰ ਇਸ ਤਰ੍ਹਾਂ ਲੈਣਾ ਹੈ। ਜਿਹੜਾ ਜਿਹੜਾ ਭਾਗ ਪ੍ਰਕਿਰਤੀ ਦਾ ਤਨ ਦੇ ਅਨੁਕੂਲ ਨਹੀਂ ਹੋ ਸਕਿਆ, ਤਨ ਉਸ ਤੋਂ ਸੁੱਖ ਨਹੀਂ ਲੈ ਸਕਦਾ। ਔਰ ਜਿਹੜਾ ਜਿਹੜਾ ਮਨ ਪਰਮਾਤਮਾ ਦੇ ਅਨੁਕੂਲ ਨਹੀਂ ਹੋ ਸਕਿਆ, ਉਸ ਮਨ ਦੇ ਚ ਆਨੰਦ ਨਹੀਂ ਹੋਵੇਗਾ। ਮਨ ਦਾ ਬੇਚੈਨ ਹੋਣਾ, ਮਨ ਦਾ ਚਿੰਤਾਤੁਰ ਹੋਣਾ, ਗੁਸਤਾਖੀ ਮਾਫ, ਧਾਰਮਿਕ ਪੁਰਸ਼ ਕਹਿੰਦੇ ਨੇ ਇਸ ਦੀ ਪਹਿਚਾਣ ਹੈ ਮਨ ਪਰਮਾਤਮਾ ਦੇ ਅਨੁਕੂਲ ਨਹੀਂ ਹੈ, ਨਹੀਂ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ, ਅਗਰ ਬੇਚੈਨੀ ਹੈ, ਪਰੇਸ਼ਾਨੀ ਹੈ, ਵਿਆਕੁਲਤਾ ਹੈ, ਚਿੰਤਾ ਹੈ, ਸਭ ਕੁਝ ਮਨ ਦੇ ਚ ਆਉਂਦੀ ਹੈ। ਭੁੱਖ ਹੈ, ਇਹ ਤਨ ਦੀ ਆਉਂਦੀ ਹੈ। ਪਿਆਸ ਹੈ, ਇਹ ਤਨ ਦੀ ਆਉਂਦੀ ਹੈ। ਬਹੁਤ ਗਰਮੀ ਲੱਗ ਰਹੀ ਹੈ, ਤਨ ਨੂੰ ਲੱਗ ਰਹੀ ਹੈ। ਬਹੁਤ ਠੰਡ ਲੱਗ ਰਹੀ ਹੈ, ਤਨ ਨੂੰ ਲੱਗ ਰਹੀ ਹੈ। ਬੇਚੈਨੀ ਹੈ, ਪਰੇਸ਼ਾਨੀ ਹੈ, ਵਿਆਕੁਲਤਾ ਹੈ, ਬੜੀ ਪ੍ਰਬਲ ਚਿੰਤਾ ਹੈ ਤੇ ਮਨ ਦੀ ਹੈ, ਮਨ ਦੀ ਹੈ। ਮਨੁੱਖ ਭਾਵੇਂ ਕਿਤਨੀ ਸੀਤ ਲਹਿਰ ਹੈ, ਉਹ ਓਨੇ ਕੱਪੜੇ ਪਹਿਨ ਲੈਂਦਾ, ਘਰ ਨੂੰ ਗਰਮ ਕਰ ਲੈਂਦਾ, ਹੀਟਰ ਲਗਾ ਕੇ ਅਨੁਕੂਲ ਕਰ ਲੈਂਦਾ। ਇਹਨੂੰ ਕਹਿੰਦੇ ਨੇ ਵਾਤਾਵਰਨ ਨੂੰ ਅਨੁਕੂਲ ਕਰਨਾ, ਵਾਤਾ ਅਨੁਕੂਲ, ਏਅਰ ਕੰਡੀਸ਼ਨ। ਬਹੁਤ ਗਰਮੀ ਹੈ, ਬਹੁਤ ਗਰਮੀ ਹੈ ਤਾਂ ਠੰਡ ਕਰ ਲੈਣੀ। ਪਦਾਰਥ ਨੂੰ, ਪ੍ਰਕਿਰਤੀ ਨੂੰ ਜਿੱਥੇ ਜਿੱਥੇ ਮਨੁੱਖ ਆਪਣੇ ਅਨੁਕੂਲ ਨਹੀਂ ਕਰ ਸਕਿਆ, ਸਰੀਰ ਨੂੰ ਸੁੱਖ ਨਹੀਂ ਮਿਲਦਾ, ਨਹੀਂ ਮਿਲਦਾ। ਔਰ ਜਿੱਥੇ ਜਿੱਥੇ ਮਨ ਪਰਮਾਤਮਾ ਦੇ ਅਨੁਕੂਲ ਨਹੀਂ ਹੋਇਆ, ਬੇਚੈਨੀ ਨਹੀਂ ਜਾਂਦੀ, ਚਿੰਤਾ ਨਹੀਂ ਜਾਂਦੀ, ਤਣਾਅ ਨਹੀਂ ਜਾਂਦਾ, ਵਿਆਕੁਲਤਾ ਨਹੀਂ ਜਾਂਦੀ। ਉਹ ਮਨੁੱਖ ਜਿੱਥੇ ਬੈਠੇਗਾ ਹੌਕੇ ਹੀ ਹੌਕੇ, ਚਿੰਤਾ ਹੀ ਚਿੰਤਾ, ਬੇਚੈਨੀ ਬੇਚੈਨੀ, ਪਰੇਸ਼ਾਨੀ ਪਰੇਸ਼ਾਨੀ। ਦੋ ਤਿੰਨ ਕੀਮਤੀ ਨੁਕਤੇ ਮੈਂ ਲੜੀਵਾਰ ਆਪ ਜੀ ਦੇ ਸਾਹਮਣੇ ਰੱਖੇ ਨੇ, ਰੱਖਣੇ ਨੇ, ਇਹ ਜੀਵਨ ਭਰ ਯਾਦ ਕਰਨ ਵਾਲੇ ਨੇ।
ਮਨ ਨੂੰ ਪਰਮਾਤਮਾ ਦੇ ਅਨੁਕੂਲ ਫਿਰ ਕਿਵੇਂ ਕਰੀਏ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਖੰਡ ਦੱਸੇ ਨੇ, ਪਰ ਉਸ ਤੋਂ ਪਹਿਲੇ ਮੈਂ ਅਰਜ਼ ਕਰਾਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਝੋਲੀ ਦੇ ਵਿੱਚ, ਸਿੱਖ ਦੀ ਝੋਲੀ ਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਪਾਇਆ। ਇਹਨੂੰ ਕਿਧਰੇ ਐਵੇਂ ਨਾ ਸਮਝ ਲੈਣਾ। ਜਪ, ਜਾਪ, ਸਵਈਏ, ਚੌਪਈ, ਆਨੰਦ। ਮਨ ਦੀ ਮੂਲ ਮੰਗ ਹੈ ਆਨੰਦ। ਆਨੰਦ ਚਾਹੀਦਾ ਹੈ। ਆਨੰਦ ਦੇ ਵਿਪਰੀਤ ਕੋਈ ਦੂਜੀ ਅਵਸਥਾ ਨਹੀਂ ਹੈ, ਨਹੀਂ ਹੈ। ਔਰ ਆਨੰਦ ਗੁਰੂ ਤੋਂ ਮਿਲਦਾ ਹੈ, ਆਨੰਦ ਪਰਮਾਤਮਾ ਤੋਂ ਮਿਲਦਾ ਹੈ, ਆਨੰਦ ਪਦਾਰਥ ਤੋਂ ਨਹੀਂ ਮਿਲਦਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਤੇ ਉਦੋਂ ਮਿਲਦਾ ਜਦ ਪ੍ਰਭੂ ਮਿਲਦਾ ਹੈ, ਉਸ ਤੋਂ ਪਹਿਲੇ ਨਹੀਂ ਮਿਲਦਾ। ਉਸ ਤੋਂ ਪਹਿਲੇ ਮਨੁੱਖ ਭੁਲੇਖੇ ਨਾਲ ਸੁੱਖ ਨੂੰ ਆਨੰਦ ਕਹਿ ਬੈਠਦਾ ਹੈ। ਉਹ ਤਨ ਨੂੰ ਸੁੱਖ ਮਿਲਿਆ ਹੁੰਦਾ ਹੈ, ਉਹਨੂੰ ਆਨੰਦ ਕਹਿ ਦਿੰਦਾ ਹੈ, ਤੇ ਸੁੱਖ ਦਾ ਆਪਣਾ ਸਮਾਂ ਆਉਂਦਾ ਹੈ, ਆਪਣੀ ਉਮਰ ਆਉਂਦੀ ਹੈ। ਜਿਵੇਂ ਸਰੀਰ ਦੀ ਉਮਰ ਹੈ, ਹਰ ਸੁੱਖ ਦੀ ਉਮਰ ਹੈ। ਕੋਈ ਵੀ ਸੁੱਖ ਮਿਲਿਆ, ਸਮਝ ਲੈਣਾ ਉਹਦੀ ਉਮਰ ਹੈ। ਇੱਕ ਦਿਨ ਰਹੇਗਾ, ਇੱਕ ਮਹੀਨਾ ਰਹੇਗਾ, ਇੱਕ ਸਾਲ ਰਹੇਗਾ, ਪੰਜ ਸੱਤ ਸਾਲ ਰਹੇਗਾ, ਉਹ ਸੁੱਖ ਫਿਰ ਸੁੱਖ ਨਹੀਂ ਰਹੇਗਾ। ਇਹ ਵੀ ਮੈਂ ਅਰਜ਼ ਕਰਦੇ, ਜੇ ਤਨ ਦੀ ਆਪਣੀ ਉਮਰ ਹੈ, ਹਰ ਸੁੱਖ ਦੀ ਆਪਣੀ ਉਮਰ ਹੈ। ਪਰਮਾਤਮਾ ਅਮਰ ਤਤ ਹੈ, ਆਨੰਦ ਵੀ ਅਮਰ ਤਤ ਹੈ। ਜਦ ਮਿਲ ਜਾਂਦਾ ਹੈ, ਆਨੰਦ ਦੀ ਕੋਈ ਉਮਰ ਨਹੀਂ। ਆਨੰਦ ਤੇ ਸਦੀਵੀ ਹੈ, ਆਨੰਦ ਤੇ ਹਮੇਸ਼ਾ ਹੈ। ਇਹਨੂੰ ਬੁਨਿਆਦੀ ਰੂਪ ਦੇ ਚ ਲੈਣਾ। ਸੁੱਖ ਸਦੀਵੀ ਨਹੀਂ ਹੈ, ਆਨੰਦ ਸਦੀਵੀ ਹੈ। ਸੁੱਖ ਦੀ ਆਪਣੀ ਉਮਰ ਹੈ, ਆਨੰਦ ਦੀ ਉਮਰ ਨਹੀਂ ਹੈ। ਆਨੰਦ ਅਮਰ ਤਤ ਹੈ ਕਿਉਂਕਿ ਪ੍ਰਮਾਤਮਾ ਤੋਂ ਆਉਂਦਾ ਹੈ। ਹੁਣ ਮੈਂ ਅਰਜ਼ ਕਰਾਂ, ਜਿਵੇਂ ਤਨ ਪੰਜ ਤੱਤਾਂ ਦਾ ਤੇ ਤਨ ਪੰਜ ਨੇ, ਔਰ ਮਨੁੱਖ ਦੇ ਮੂਲ ਵਿਕਾਰ ਪੰਜ ਨੇ, ਗਿਆਨ ਇੰਦਰੇ ਪੰਜ ਨੇ, ਕਰਮ ਇੰਦਰੇ ਪੰਜ ਨੇ, ਇਸੇ ਹਿਸਾਬ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਦੀ ਝੋਲੀ 'ਚ ਇਹ ਪੰਜ ਬਾਣੀਆਂ ਦਾ ਨਿਤਨੇਮ ਪਾਇਆ ਹੈ। ਔਰ ਸਿਰਫ ਐਸਾ ਹੀ ਨਹੀਂ, ਇਹ ਪੰਜ ਬਾਣੀਆਂ ਮਨ ਦੀ ਰਹਿਤ ਹੈ, ਤਨ ਦੀ ਰਹਿਤ ਵੀ ਬਖਸ਼ੀ ਹੈ ਪੰਜ ਕਕਾਰ।
ਔਰ ਇਹ ਮੁਫਤ ਦੇ ਚ ਨਹੀਂ ਬਖਸ਼ੇ, ਪਹਿਲੇ ਮੰਗੇ ਨੇ ਪੰਜ ਸਿਰ, ਚਾਰ ਸਿਰ ਵੀ ਮੰਗ ਸਕਦੇ ਸਨ, ਛੇ ਵੀ ਮੰਗ ਸਕਦੇ ਸਨ, ਪੰਜ ਮੰਗੇ ਨੇ। ਚਾਰ ਕਕਾਰ ਵੀ ਦੇ ਸਕਦੇ ਸਨ, ਛੇ ਵੀ ਦੇ ਸਕਦੇ ਸਨ, ਪੰਜ ਦਿੱਤੇ ਨੇ। ਚਾਰ ਬਾਣੀਆਂ ਦਾ ਨਿਤਨੇਮ ਵੀ ਕਹਿ ਸਕਦੇ ਸਨ, ਅੱਠ ਬਾਣੀਆਂ ਦਾ ਨਿਤਨੇਮ ਵੀ ਕਹਿ ਸਕਦੇ ਸਨ, ਲਾਜ਼ਮੀ, ਹਰ ਹਾਲਤ ਵਿੱਚ ਲਾਜ਼ਮੀ, ਪੰਜਾਂ ਦਾ ਕਿਹਾ। ਦਰਅਸਲ ਕਾਇਨਾਤ ਦੇ ਵਿੱਚ, ਬ੍ਰਹਿਮੰਡ ਦੇ ਵਿੱਚ ਪਰਮਾਤਮਾ ਨੇ ਪੰਜਾਂ ਦੀ ਗਿਣਤੀ ਨੂੰ ਪ੍ਰਧਾਨ ਰੱਖਿਆ ਹੈ, ਪ੍ਰਧਾਨ ਰੱਖਿਆ। ਸਾਰੀ ਸ੍ਰਿਸ਼ਟੀ ਪੰਜ ਤੱਤ ਦੀ ਬਣੀ ਹੋਈ ਹੈ। ਪੰਜ ਤੱਤ ਕਰ ਤੁਧ ਸਭ ਸ੍ਰਿਸ਼ਟ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਹੁਣ ਮੈਂ ਇਸ਼ਾਰਤਨ ਥੋੜਾ ਜਿਹਾ ਪੰਜ ਬਾਣੀਆਂ ਦਾ ਭਾਵ ਤੁਹਾਡੇ ਸਾਹਮਣੇ ਰੱਖਾਂ। ਇਹ ਬਾਣੀ ਧਿਆਨ ਨੂੰ ਭਗਵਾਨ ਦੇ ਮਾਰਗ ਤੇ ਚਲਾਉਣ ਵਾਸਤੇ ਹੈ। ਮਨੁੱਖ ਦਾ ਉਸੇ ਨਾਲ ਹੀ ਸੰਬੰਧ ਜੁੜਦਾ ਹੈ ਜਿਸ ਨਾਲ ਧਿਆਨ ਜੁੜਦਾ ਹੈ, ਔਰ ਮਨੁੱਖ ਨੂੰ ਉਸੇ ਚੀਜ਼ ਦਾ ਗਿਆਨ ਮਿਲਦਾ ਹੈ ਜਿਹਦੇ 'ਚ ਧਿਆਨ ਜੁੜਦਾ ਹੈ। ਬੜੇ ਗਹਿਰਾਈ ਨਾਲ ਲੈਣਾ, ਧਿਆਨ ਤੇ ਗਿਆਨ ਦੋਵੇਂ ਇਕੱਠੇ ਨੇ। ਧਿਆਨ ਦਾ ਹੀ ਫਲ ਹੈ ਗਿਆਨ। ਸੰਸਾਰ ਦੇ ਵਿੱਚ ਅਸੀਂ ਇਸ ਤਰ੍ਹਾਂ ਦੇਖਦੇ ਹਾਂ, ਜਿਸ ਵਸਤੂ ਦਾ ਗਿਆਨ ਮਿਲ ਜਾਂਦਾ ਹੈ, ਧਿਆਨ ਬਿਖਰ ਜਾਂਦਾ ਹੈ, ਬਿਖਰ ਜਾਂਦਾ ਹੈ। ਕਿਸ ਤਰ੍ਹਾਂ? ਥੋੜਾ ਜਿਹਾ ਦੁਹਰਾਵਾਂ। ਨਵੀਂ ਨਵੀਂ ਜਦ ਮਨੁੱਖ ਕਾਰ ਚਲਾਣਾ ਸਿੱਖਦਾ ਹੈ, ਪੂਰਾ ਧਿਆਨ ਹੈ, ਪੂਰਾ ਧਿਆਨ ਹੈ। ਭਾਵੇਂ ਨਾਲ ਸਾਥੀ ਬੈਠਾ ਹੈ, ਭਾਵੇਂ ਕੋਈ ਟੇਪ ਰਿਕਾਰਡਰ ਚਲਾ ਦੇਵੇ, ਨਹੀਂ ਸੁਣੇਗਾ। ਧਿਆਨ ਗੱਡੀ 'ਚ ਹੈ, ਡਰਾਈਵਿੰਗ ਦੇ 'ਚ ਹੈ। ਪਤਾ ਹੈ ਕਿ ਅਗਰ ਮੇਰਾ ਧਿਆਨ ਹਟਿਆ ਤਾਂ ਕਾਰ ਵੀ ਗਈ ਤੇ ਮੈਂ ਵੀ ਗਿਆ। ਪੂਰਾ ਧਿਆਨ ਹੈ। ਪਰ ਜੈਸੇ ਧਿਆਨ ਗਿਆਨ ਬਣ ਗਿਆ, ਚਲਾਉਣ ਦਾ ਗਿਆਨ ਆ ਗਿਆ, ਧਿਆਨ ਬਿਖਰ ਗਿਆ। ਹੁਣ ਤੇ ਨਾਲ ਦੇ ਸਾਥੀ ਨਾਲ ਗੱਲਾਂ ਕਰਦੇ ਹੋਇਆਂ ਚਲਾ ਰਿਹਾ, ਹੁਣ ਤੇ ਟੇਪ ਸੁਣਦੇ ਹੋਇਆਂ ਗੱਡੀ ਚਲਾ ਰਿਹਾ, ਹੁਣ ਤੇ ਤਰ੍ਹਾਂ ਤਰ੍ਹਾਂ ਦੀਆਂ ਸੋਚਣੀਆਂ ਦੇ ਵਿੱਚ ਮਨ ਗਲਤਾਨ ਹੈ ਤੇ ਗੱਡੀ ਚਲਾ ਰਿਹਾ। ਕਿਉਂ? ਧਿਆਨ ਗਿਆਨ ਬਣ ਗਿਆ। ਜੈਸੇ ਧਿਆਨ ਗਿਆਨ ਬਣਦਾ ਹੈ, ਧਿਆਨ ਬਿਖਰ ਜਾਂਦਾ ਹੈ। ਹੁਣ ਖਾਸ ਨੁਕਤਾ ਸੁਣਨਾ, ਧਰਮ ਧਿਆਨ ਸਾਧਨਾ ਹੈ, ਪ੍ਰਭੂ ਵਿੱਚ ਧਿਆਨ ਜੋੜਨਾ। ਅਗਰ ਇੱਕ ਦਫਾ ਜੁੜ ਜਾਏ ਧਿਆਨ ਤੇ ਗਿਆਨ ਬਣ ਜਾਏ, ਇਹ ਧਿਆਨ ਕਦੀ ਬਿਖਰਦਾ ਨਹੀਂ। ਕਿਉਂ?
ਪਰਮਾਤਮਾ ਅਸੀਮ ਹੈ ਤੇ ਉਹਦਾ ਗਿਆਨ ਕਦੀ ਪੂਰਾ ਮਿਲਦਾ ਨਹੀਂ, ਨਹੀਂ ਮਿਲਦਾ। ਜਦ ਵੀ ਮਨੁੱਖ ਕੋਲ ਗਿਆਨ ਹੋਵੇਗਾ, ਅਧੂਰਾ ਹੋਵੇਗਾ, ਅਧੂਰਾ ਹੋਵੇਗਾ, ਪੂਰਾ ਹੁੰਦਾ ਹੀ ਨਹੀਂ। ਤੋ ਲਾਲਸਾ ਵੱਧਦੀ ਜਾ ਰਹੀ ਹੈ, ਹੋਰ ਗਿਆਨ, ਹੋਰ ਗਿਆਨ, ਹੋਰ ਗਿਆਨ, ਹੋਰ ਗਿਆਨ। ਇੱਕ ਦਿਨ ਜ਼ਿੰਦਗੀ ਦਾ ਤੇ ਅੰਤ ਹੋ ਜਾਂਦਾ ਹੈ, ਗਿਆਨ ਦਾ ਅੰਤ ਨਹੀਂ ਆਉਂਦਾ। ਇਸ ਵਾਸਤੇ ਕਹਿੰਦੇ ਨੇ ਗਿਆਨ ਹੀ ਭਗਵਾਨ ਹੈ। ਜਦ ਭਗਵਾਨ ਦਾ ਅੰਤ ਨਹੀਂ ਤੇ ਉਹਦੇ ਗਿਆਨ ਦਾ ਵੀ ਅੰਤ ਨਹੀਂ। ਉਮੀਦ ਹੈ ਕੋਈ ਥੋੜੇ ਜਿਹੇ ਸਿਆਣੇ ਸੱਜਣ ਤੁਹਾਡੇ ਵਿੱਚ ਜੋ ਕੋਈ ਧਿਆਨ ਸਾਧਨਾ ਕਰਦੇ ਹੋਣਗੇ, ਜ਼ਰੂਰ ਗੱਲ ਪਕੜਦੇ ਚਾਹੇਗੀ।